Sidhu moosewala ਦੀ ਸਮਾਧ ਦੇ ਉੱਪਰ ਕੀਤਾ ਗਿਆ ਵੱਡਾ ਬਦਲਾਵ, ਬਿਲਕੁਲ ਬਦਲ ਕੇ ਰੱਖ ਦਿੱਤਾ ਸਮਾਧ ਦੇ ਆਸ-ਪਾਸ ਦਾ ਆਲਾ ਦੁਆਲਾ। ਆਖਰ ਕੀ ਰਹੇ ਕਾਰਨ, ਕਿਉਂ ਕਰਨਾ ਪਿਆ ਐਡਾ ਵੱਡਾ ਬਦਲਾਵ, ਦਿਖਾਉਂਦੇ ਆ ਇਸ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਜੁੜ ਚੁੱਕੇ ਹੋ jatt babe television ਦੇ ਨਾਲ। ਦੋਸਤੋ, ਬਾਈ sidhu moose wala ਦੀ ਸਮਾਧ ਦੇ ਉੱਪਰ ਸ਼ਾਇਦ ਤੁਸੀਂ ਕਦੇ ਨਾ ਕਦੇ ਜ਼ਰੂਰ ਗਏ ਹੋਵੋਗੇ ਅਤੇ ਤੁਸੀਂ ਨੇ ਸਾਰਾ ਆਲਾ ਦੁਆਲਾ ਦੇਖਿਆ ਹੋਣਾ, ਪਰ ਜਦੋਂ ਤੁਸੀਂ ਹੁਣ ਮੂਸੇ ਪਿੰਡ ਜਾਓਗੇ ਤਾਂ ਤੁਹਾਨੂੰ ਸਿੱਧੂ ਦੀ ਸਮਾਧ ਦੇ ਉੱਪਰ ਸਾਰਾ ਆਲਾ ਦੁਆਲਾ ਬਦਲਿਆ ਹੋਇਆ ਦਿਖਾਈ ਦੇਵੇਗਾ, ਕਿਉਂਕਿ ਇੱਥੇ ਕੁਝ ਨਵਾਂ ਕਰ ਦਿੱਤਾ ਗਿਆ ਹੈ। ਜਾਣ ਤੋਂ ਪਹਿਲਾਂ ਵੀਡੀਓ ਦੇਖ ਲਓ ਤੁਸੀਂ, ਜਿਵੇਂ ਕਿ ਤੁਸੀਂ ਆਹ ਵੀਡੀਓ ਦੇਖ ਰਹੇ ਹੋ, ਤੁਹਾਨੂੰ ਵੀਡੀਓ ਦੇ ਵਿੱਚ ਇਹ ਸਾਰਾ ਗਰਾਊਂਡ ਦਿਖਾਈ ਦੇ ਰਿਹਾ, ਸਾਰਾ ਉਹ ਖੇਤ ਦਿਖਾਈ ਦੇ ਰਿਹਾ ਜਿਸ ਨੂੰ ਕਿ ਗਾਣਿਆਂ ਦੇ ਵਿੱਚ sidhu moose wala ਬਾਈ ਟਾਹਲੀ ਵਾਲਾ ਖੇਤ ਕਿਹਾ ਕਰਦਾ ਸੀ। ਇਸੇ ਖੇਤ ਦੇ ਵਿੱਚ ਬਾਈ ਦਾ ਸਿਵਾ ਵੀ ਬਲਿਆ ਸੀ ਅਤੇ ਉਸੇ ਜਗ੍ਹਾ ਦੇ ਉੱਪਰ ਸਮਾਧ ਬਣਾਈ ਗਈ ਹੈ। ਜਿੰਨੇ ਲੋਕ ਹਵੇਲੀ ਦੇਖਣ ਆਉਂਦੇ ਨੇ ਸਿੱਧੂ ਦੀ, ਓਨੇ ਹੀ ਲੋਕ sidhu moose wala ਦਾ ਇਹ ਸਟੈਚੂ ਦੇਖਣ ਆਉਂਦੇ ਨੇ, ਸਿੱਧੂ ਦੀ ਸਮਾਧ ਦੇਖਣ ਆਉਂਦੇ ਨੇ। ਸਮਾਧ ਇਸ ਕਰਕੇ ਕਹਿ ਰਹੇ ਆ ਕਿਉਂਕਿ ਇੱਥੇ sidhu moose wala ਦਾ ਸਿਵਾ ਵੀ ਬਲਿਆ ਸੀ। ਪਹਿਲਾਂ ਦੋਸਤੋ ਇੱਥੇ ਸ਼ੀਸ਼ਾ ਲੱਗਿਆ ਹੁੰਦਾ ਸੀ ਸਿੱਧੂ ਬਾਈ ਦਾ ਜਿਹੜਾ ਸਟੈਚੂ ਹੈ ਇਸ ਦੇ ਉੱਪਰ, ਪਰ ਸ਼ੀਸ਼ਾ ਉਤਾਰ ਦਿੱਤਾ ਗਿਆ ਹੈ ਅਤੇ ਆਲਾ ਦੁਆਲਾ ਵੀ ਪਹਿਲਾਂ ਖੁੱਲਾ ਸੀ, ਪਰ ਹੁਣ ਆਲੇ ਦੁਆਲੇ ਲੋਹੇ ਦੀ ਗ੍ਰਿਲ ਲਗਾ ਦਿੱਤੀ ਗਈ ਹੈ ਅਤੇ ਹਾਲੇ ਵੀ ਇਸ ਦਾ ਕੰਮ ਚੱਲ ਰਿਹਾ ਹੈ। ਜਿਹੜੀ ਇਹ ਵੀਡੀਓ ਦਿਖਾ ਰਿਹਾ ਤੁਹਾਨੂੰ ਮੈਂ, ਕੁਝ ਦਿਨ ਪਹਿਲਾਂ ਸ਼ੂਟ ਕੀਤੀ ਗਈ ਹੈ, ਹੁਣ ਹੋਰ ਵੀ ਸ਼ਾਇਦ ਬਦਲ ਗਿਆ ਹੋਣਾ ਕਿਉਂਕਿ ਕਈ ਦਿਨਾਂ ਤੋਂ ਗੇੜਾ ਨਹੀਂ ਵੱਜਿਆ ਮੂਸੇ ਪਿੰਡ ਅਤੇ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦਾ ਇੱਥੇ ਮਾਹੌਲ ਹੈ। ਚਾਹੇ ਜਿੰਨੀ ਵੀ ਗਰਮੀ ਹੋਵੇ, ਲੋਕ ਪਰਵਾਹ ਨਹੀਂ ਕਰਦੇ ਗਰਮੀ ਦੀ। ਗਰਮੀ ਦੇ ਵਿੱਚ ਵੀ sidhu moose wala ਦੀ ਸਮਾਧ ਦੇ ਉੱਪਰ ਲੋਕ ਆਉਂਦੇ ਜਾਂਦੇ ਰਹਿੰਦੇ ਨੇ। ਬਾਹਰ ਦੁਕਾਨਾਂ ਨੇ, ਦੁਕਾਨਾਂ ਦੇ ਉੱਪਰੋਂ ਲੋਕ ਸਮਾਨ ਲੈ ਕੇ ਜਾਂਦੇ ਨੇ। ਇਹ ਜਿਹੜੇ ਦੁਕਾਨਦਾਰ ਨੇ sidhu moose wala ਦੇ ਗੁਣ ਗਾਉਂਦੇ ਹੋਏ ਨਹੀਂ ਥੱਕਦੇ, ਕਿਉਂਕਿ ਇਹ ਆਖਦੇ ਨੇ ਕਿ sidhu moose wala ਮਰ ਕੇ ਵੀ ਸਾਡੀ ਰੋਟੀ ਚਲਾ ਗਿਆ ਅਤੇ ਇਹ ਸਿੱਧੂ ਮੂਸੇਵਾਲੇ ਨੂੰ ਯਾਦ ਕਰਦੇ ਨਹੀਂ ਥੱਕਦੇ, ਕਿਉਂਕਿ ਯਾਦ ਵੀ ਉਸੇ ਨੂੰ ਕੀਤਾ ਜਾਂਦਾ ਹੈ ਜਿਹੜਾ ਕਿ ਕੋਈ ਚੰਗੇ ਕਰਮ ਕਰਕੇ ਇਸ ਦੁਨੀਆ ਤੋਂ ਗਿਆ ਹੁੰਦਾ ਹੈ, ਨਹੀਂ ਤਾਂ ਲੋਕ ਦੋ ਦਿਨਾਂ ਦੇ ਵਿੱਚ ਬੰਦੇ ਨੂੰ ਭੁੱਲ ਜਾਂਦੇ ਨੇ। ਤਾਂ ਦੋਸਤੋ, ਆਉਣ ਵਾਲੇ ਦਿਨਾਂ ਦੇ ਵਿੱਚ sidhu moose wala ਦੇ ਇਸ ਖੇਤ ਦੇ ਵਿੱਚ ਹੋਰ ਕਈ ਵੱਡੇ ਬਦਲਾਵ ਕੀਤੇ ਜਾਣਗੇ ਅਤੇ ਇੱਕ ਹੋਰ ਸਰਪ੍ਰਾਈਜ਼ ਲੋਕਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਮਿਲਣ ਵਾਲਾ ਹੈ। ਅਤੇ ਪਹਿਲਾਂ ਪਾਰਕਿੰਗ ਦੀ ਵੀ ਦਿੱਕਤ ਸੀ ਥੋੜੀ, ਪਰ ਹੁਣ ਜਿਹੜੀ ਪਾਰਕਿੰਗ ਦੀ ਦਿੱਕਤ ਸੀ ਉਹ ਵੀ ਸੋਲਵ ਕਰ ਦਿੱਤੀ ਗਈ ਹੈ ਅਤੇ ਹੁਣ ਚਾਹੇ ਜਿੰਨੀਆਂ ਵੀ ਗੱਡੀਆਂ ਆ ਜਾਣ, ਇੱਥੇ ਟ੍ਰੈਫਿਕ ਜਾਮ ਨਹੀਂ ਹੁੰਦਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਦਰਖਤ ਵਗੈਰਾ ਵੀ ਲਗਾਏ ਜਾਣਗੇ। ਤਾਂ ਦੋਸਤੋ, ਕੀ ਤੁਸੀਂ ਇਸ ਬਦਲਾਵ ਤੋਂ ਬਾਅਦ sidhu moose wala ਦੀ ਸਮਾਧ ਦੇ ਉੱਪਰ ਗਏ ਹੋ ਜਾਂ ਫਿਰ ਨਹੀਂ, ਅਤੇ ਕਿੰਨੀ ਵਾਰ ਤੁਸੀਂ ਅੱਜ ਤੱਕ ਸਿੱਧੂ ਬਾਈ ਦੀ ਸਮਾਧ ਦੇ ਉੱਪਰ ਗਏ ਹੋ, ਕਮੈਂਟਾਂ 'ਚ ਜ਼ਰੂਰ ਦੱਸਣਾ। ਅਗਰ jatt babe television ਤੇ ਪਹਿਲੀ ਵਾਰ ਆਏ ਹੋ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ jatt babe television ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ, ਰੱਬ ਰਾਖਾ।